आधा घंटा दिया। उन्होंने उसी टाइम केंद्रीय मंत्री जो हमारे फूड के हैं, उनसे जब भी बात करी, प्रहलाद जोशी जी से।
ਸੰਗਰੂਰ ਤੋਂ, ਅਸ਼ਵਨੀ ਮਿੱਤਲ ਜਲੰਧਰ ਤੋਂ। ਹੁਣ ਮੈਂ ਬੇਨਤੀ ਕਰਦਾ ਸਾਡੇ ਭਾਰਤ ਭੂਸ਼ਣ ਬੇਂਟਾ ਜੀ, ਦਿਲਾਂ ਦੀ ਧੜਕਣ ਭਾਰਤ ਭੂਸ਼ਣ ਬੇਂਟਾ ਜੀ।
ਠੀਕ ਹੈ ਜੀ।
ਸਾਡਾ ਸਿਸਟਮ ਐਸਾ ਆ ਗਿਆ ਕਿ ਅਸੀਂ ਤੱਤੋਂ ਪੈਰ ਹੋ ਗਏ। ਮੈਂ ਸਮਝਦਾ ਗੱਲ। ਇਹਦਾ ਮਤਲਬ ਤੁਸੀਂ 25, 30, 40 ਸਾਲ FCI ਦੇ ਟੀਆਂ ਦੀ ਢਿੱਡ ਭਰੇ ਐ ਤੇ ਸਟੇਟ ਦੇ ਅਫਸਰਾਂ ਦੇ ਢਿੱਡ ਭਰੇ ਐ, ਤੁਹਾਡਾ ਤੇ ਫਿਰ ਉੱਤੇ ਹੀ ਫਿਰਦੀਆਂ ਜੜ੍ਹਾਂ। ਇਹੀ ਮਤਲਬ ਹੋ ਗਿਆ। ਸਾਡਾ ਇਤਿਹਾਸ ਕਹਿੰਦਾ ਹੈ ਕਿ ਜਿਸ ਕੌਮ ਨੇ ਗੱਦਾਰੀ ਕੀਤੀ ਹੈ।
ਅਸੀਂ ਪੰਜਾਬ ਦੇ ਕਿਸਾਨਾਂ ਨੂੰ ਬਚਾਉਣ ਲਈ, ਪੰਜਾਬ ਦੇ ਆੜ੍ਹਤੀਆ ਵਰਗ ਨੂੰ ਬਚਾਉਣ ਲਈ, ਅਸੀਂ ਇਹਨਾਂ ਦੇ ਅਫਸਰਾਂ ਦੀਆਂ ਗੱਲਾਂ, ਇਹ ਸਾਡੇ ਨਾਲ ਬੈਠਣ। ਮੈਨੂੰ ਕਹਿੰਦੇ ਜੀ ਦਿੱਲੀ ਜਾਣਾ, ਉੱਥੇ ਦਿੱਲੀ ਜਾਣਾ ਪਊਗਾ ਮੰਤਰੀ ਸਾਹਿਬ ਨਾਲ। ਮੈਨੂੰ ਪਤਾ ਹੈ ਇਸ ਰਾਈਸ ਦੀ ਡਿਸਪੋਜ਼ਲ ਕਿਵੇਂ ਹੋਣੀ ਹੈ। PDS ਵਾਸਤੇ ਡਿਸਪੋਜ਼ਲ ਨਹੀਂ ਹੋ ਸਕਦੀ, ਇਹਦੀ ਡਿਸਪੋਜ਼ਲ ਕਿਸ ਕੰਮ ਵਾਸਤੇ ਹੋਣੀ ਹੈ, ਉਹ ਅਮਿਤ ਸ਼ਾਹ ਜੀ ਨੇ ਕੰਮ ਕਰਨਾ ਹੈ, ਕਿਉਂਕਿ ਪ੍ਰਹਲਾਦ ਜੋਸ਼ੀ ਜੀ ਤਾਂ PDS ਦਾ ਕੰਮ ਦੇਖਦੇ ਨੇ।
ਇਹ ਨਹੀਂ ਕਹਿੰਦਾ ਤੁਸੀਂ ਐਗਰੀਮੈਂਟ ਕਰੋ ਜਾਂ ਮਤਲਬ ਨਾ ਕਰੋ, ਪਰ ਸਿਰਫ ਮੈਂ ਇਹੋ ਹੀ ਕਹੂੰਗਾ ਵੀ ਤੁਸੀਂ ਆਪਣਾ ਜਿਹੜਾ ਆਪਣੇ ਬੱਚਿਆਂ ਦਾ ਭਵਿੱਖ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਸਾਡੇ ਕੋਲ ਬੁਲਾਰੇ ਤਾਂ ਬਹੁਤ ਨੇ, ਅਸੀਂ ਮਾਫੀ ਚਾਹੁੰਦੇ ਹਾਂ ਵਿਸ਼ਪਾਲ ਸਿੰਘ ਜੀ।
ਵਧੀਆ ਮਿਲਰ ਵੀ, ਇਨਸਾਨ ਵੀ, ਰਾਈਸ ਮਿਲ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ, ਫਤਿਹ ਅਰਜ਼ ਕਰਦਾ, ਫਤਿਹ ਪ੍ਰਵਾਨ ਕਰੋ। ਸ਼੍ਰੀ ਵਾਹਿਗੁਰੂ।
गैरों में क्या दम था, हमारी किश्ती वहाँ डूबी जहाँ पानी कम था। ਇਹ ਸਾਡਾ ਨਿਚੋੜ ਹੈ ਸਾਡੀ ਇੰਡਸਟਰੀ ਦਾ। ਸਾਨੂੰ ਕਮਜ਼ੋਰ ਬੰਦਿਆਂ ਨੇ ਮਾਰਿਆ।
ਹੱਥ ਨੀਚੇ ਰੱਖ ਜੀ, ਪਿੱਛੇ ਵੀ ਹੈ। ਹੱਥ ਨੀਚੇ ਕਰ।
ਭਾਜੀ, ਇੱਧਰ ਆ ਜਾਓ ਨਾ ਸਾਈਡ ਤੇ, ਮੇਰੇ ਨਾਲ ਆ ਲਓ।
ਪ੍ਰਧਾਨ ਜੀ, ਹੋ ਜਾਓ ਸਿੱਧੇ। ਇੱਕ ਮਿੰਟ ਯਾਰ। ਆ ਗਿਆ ਜੀ, ਆ ਗਿਆ।
All India rice mill association ਦੇ ਪ੍ਰਧਾਨ ਸ਼੍ਰੀ ਤਰਸੇਮ ਸੈਣੀ ਜੀ, ਉਹਨਾਂ ਦੇ ਨਾਲ ਹਰਿਆਣਾ ਰਾਈਸ ਮਿਲ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਹੰਸਰਾਜ ਜੀ ਸਾਹਿਬ ਜੀ, ਸ਼੍ਰੀ ਮੱਖਣ ਲਾਲ ਜੀ ਜੋ ਆਲ ਇੰਡੀਆ ਦੀ ਟੀਮ ਦੇ ਨਾਲ ਹੈ। ਹਿੰਦੁਸਤਾਨ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਵੀ ਕਦੇ ਕੋਈ ਬਾਹਰਲੇ ਮੁਲਕਾਂ ਤੋਂ ਟੈਲੀਫੋਨ ਆਉਂਦਾ ਵੀ ਸ਼ੈਲਰ ਵਾਲਿਆਂ ਨੂੰ ਨੁਕਸਾਨ ਹੈ, ਕੀ ਗੱਲ ਹੋ ਗਈ ਪਿੰਟੇ, ਕਿੰਨਾ ਕੁ ਨੁਕਸਾਨ ਹੈ, ਐਸਾ ਰੌਲਾ ਪਿਆ ਜੇ।
ਨਹੀਂ ਜੇ ਤੁਸੀਂ ਪੰਜਾਬ ਦਾ ਇੱਕ ਇੱਕ ਦਾਣਾ, ਹਿੰਦੁਸਤਾਨ ਦਾ ਇੱਕ ਇੱਕ ਦਾਣਾ ਸਾਂਭਦੇ ਜੇ। ਆਪਣੀ ਪਛਾਣ ਬਣਾਓ। ਇਹ ਨਹੀਂ ਵੀ ਇੱਕ ਦੂਜੇ ਨੂੰ ਲਤਾੜ ਕੇ ਮਿਲਰ ਨੂੰ ਮੈਂ ਉਹ ਤੋਂ ਵੱਧ ਲਵਾਉਣੀ ਆ ਤੇ ਮੈਂ ਉਹ ਤੋਂ ਵੱਧ ਲਾਉਣੀ ਆ। ਸਾਡੇ ਮਾਝੇ ਤੋਂ ਮੇਰੇ ਮਾਲਵੇ ਦੇ ਵੀਰ ਪਿਛਲੀ ਵਾਰੀ ਵਾਹਵਾ ਪ੍ਰਸ਼ਾਦ ਲੈ ਕੇ ਆਏ ਆ ਤੇ ਅੱਜ ਸਾਡੇ ਨਾਲ ਹੀ ਖੜੇ ਆ। ਬਹੁਤ ਸੋਹਣਾ ਇਹਨਾਂ ਨੂੰ ਪ੍ਰਸ਼ਾਦ। ਮੈਂ ਗੁਰੂ ਰਾਮਦਾਸ ਦੀ ਨਗਰੀ ਤੋਂ ਬੋਲ ਰਿਹਾ, ਅੰਮ੍ਰਿਤਸਰ ਤੋਂ। ਪ੍ਰਸ਼ਾਦ ਤੁਹਾਨੂੰ ਮੇਰੇ ਭਰਾਓ ਵਧੀਆ ਮਿਲਿਆ ਤੇ ਹੁਣ ਤੁਸੀਂ ਸਾਡੇ ਬਰਾਬਰ ਹੋਏ ਜੇ। ਅੱਗੇ ਅਸੀਂ ਤੁਹਾਡੇ ਤੋਂ ਪਿੱਛੇ।
ਦਾ ਫਿਊਚਰ ਜਿਹੜਾ ਬਰਬਾਦ ਹੋਇਆ ਹੀ ਹੈ, ਤਾਂ ਅੱਗੇ ਕਿਸੇ ਦਾ ਨਾ ਹੋਵੇ। ਅਸੀਂ ਇਸ ਵਾਰ ਇਕਜੁੱਟ ਹੋਏ ਹਾਂ। ਤੁਸੀਂ ਦੇਖਿਆ ਹੀ ਹੈ, 5500 ਮਿਲਦਾ ਹੈ, 4000 ਬੰਦਾ ਇੱਥੇ ਦਾ ਘੱਟ ਹੈ। ਤਾਂ ਮੇਰੀ ਤਾਂ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਰਕਾਰ ਜਲਦੀ ਤੋਂ ਜਲਦੀ ਸਪੀਡ ਨੂੰ 2x ਕਰੇ ਅਤੇ ਜਿਹੜੀ ਸਪੇਸ ਹੈਗੀ ਬਣਾ, ਜਿੰਨੀ ਵੀ ਸਪੇਸ ਬਣਦੀ ਹੈ ਪਰ ਬਣੇ, ਅਸੀਂ ਚਾਵਲ ਲਾਈਏ ਤਾਂ ਸਾਡਾ ਫਿਊਚਰ ਜਿਹੜਾ ਹੈਗਾ ਬਚ।
ਸਾਡਾ ਇਹ ਅੱਜ ਦਾ ਮੀਟਿੰਗ ਦਾ ਮਸਲਾ ਸੀਗਾ, ਉਹ ਮੀਟਿੰਗ ਅਸੀਂ ਲੋਕਾਂ ਦੀ ਡਿਮਾਂਡ ਤੇ ਰੱਖੀ, ਕਿਉਂਕਿ ਕੁਝ ਅਫਸਰ ਸਾਹਿਬਾਨ ਸਾਡੇ ਮਿਲਰਾਂ ਨੂੰ ਥ੍ਰੈਟ ਕਰ ਰਹੇ ਸੀ। ਦੇਖੋ, ਥ੍ਰੈਟ ਕਰਨ ਨਾਲ ਕੋਈ ਕੰਮ ਨਹੀਂ ਚੱਲਣਾ। ਇਹ ਕੰਮ ਚੱਲੇਗਾ ਜੇ ਤੁਸੀਂ ਜਾ ਕੇ ਸੈਂਟਰ ਸਰਕਾਰ ਨਾਲ ਲੜੋਗੇ, ਜੇ ਤੁਸੀਂ ਸੈਂਟਰ ਸਰਕਾਰ ਤੋਂ ਜਗ੍ਹਾ ਬਣਵਾਓਗੇ। ਦੇਖੋ, ਜਗ੍ਹਾ ਬਣਵਾਉਣ ਦਾ ਇੱਕੋ ਹੀ ਤਰੀਕਾ ਹੈ। ਤਰੀਕਾ ਇਹ ਹੈ ਵੀ ਜਿਹੜਾ ਤੁਸੀਂ ਚੌਲਾਂ ਦਾ ਰੇਟ 2800 ਰੁਪਏ ਕੱਢਿਆ ਐਥਨੋਲ ਵਾਸਤੇ, ਸ਼ਰਾਬ ਦੀ ਫੈਕਟਰੀਆਂ ਵਾਸਤੇ, ਉਸ ਰੇਟ ਨੂੰ ਘਟਾ ਕੇ 22-2300 ਰੁਪਏ ਲਿਆਓ, ਜਿੱਥੇ ਇਹਨਾਂ ਨੇ ਪਹਿਲਾਂ ਵੀ ਕੀਤਾ ਸੀ। ਜੇ 22-2300 ਦਾ ਰੇਟ ਕੱਢ ਦੇਣਗੇ, ਉਹਨੂੰ ਚਾਹੇ ਐਕਸਪੋਰਟ ਕਰ ਦਿਓ, ਚਾਹੇ ਐਥਨੋਲ ਨੂੰ ਦੇ ਦਿਓ, ਚਾਹੇ ਤੁਸੀਂ ਸ਼ਰਾਬ ਫੈਕਟਰੀ ਨੂੰ। ਉਧਰੋਂ ਮਾਲ ਚੱਕਣ ਲੱਗਣਗੇ, ਉਧਰੋਂ ਅਸੀਂ ਐਗਰੀਮੈਂਟ ਕਰ ਲਾਂਗੇ ਤੇ ਜੀਰੀ ਮੰਡੀ ਚੋਂ ਚੱਕ ਕੇ ਅਸੀਂ ਜਾ ਕੇ ਉੱਥੇ ਚੌਲ ਲਾ ਦਿਆਂਗੇ, ਰੌਲੇ ਕੋਈ ਨਹੀਂ। ਇੱਕ ਸਾਡੇ ਪੰਜਾਬ ਸਰਕਾਰ ਮਿਹਰਬਾਨੀ ਕਰੇ, ਜਿਨ੍ਹਾਂ ਪੈਸਿਆਂ ਨਾਲ ਸਰਕਾਰ ਚਲਾ ਰਹੇ ਹੋ 2000 ਕਰੋੜ ਰੁਪਈਆ, ਉਹ ਸਾਡੇ ਸੈਲਰ ਵਾਲਿਆਂ ਦਾ ਖਾਈ। ਰੱਬ ਵਾਸਤੇ ਸਾਡੇ ਪੈਸੇ ਦੇ ਦਿਓ। ਸਾਨੂੰ ਪਿਛਲੇ ਸਾਲ ਬਹੁਤ ਘਾਟਾ ਪਿਆ ਆ। ਸਾਡੇ ਬੱਚੇ ਨਾਲ ਖੜੇ, ਮੇਰਾ ਪੋਤਾ ਹੈ, ਇਹ ਨਾਲ ਖੜੇ ਆ, ਇਹਨਾਂ ਦਾ ਭਵਿੱਖ ਜਿਹੜਾ ਉਹ ਖਤਰੇ 'ਚ ਪੈ ਗਿਆ। ਹੁਣ ਤੁਹਾਨੂੰ 2 ਮਿੰਟ ਇਹ ਵੀ ਦੱਸੇਗਾ ਵੀ ਇਹਨਾਂ ਦੀ ਕੀ ਪ੍ਰੋਬਲਮ ਹੈ। ਬੋਲੋ।
ਕੀਤਾ ਗਿਆ ਪੰਜਾਬ ਹਰਿਆਣੇ ਦਾ ਸ਼ੈਲਰਾਂ ਦਾ, ਕੀ ਕਹਿਣਾ ਚਾਹੋਗੇ?
ਜੀ, ਇਕੱਠ ਇਹਦੇ ਚ ਹਰਿਆਣੇ ਦੇ ਤਾਂ ਪ੍ਰਧਾਨ ਜੀ ਆਏ ਸੀ ਕੱਲ੍ਹ, ਪੰਜਾਬ ਦੇ ਮਿਲਰਾਂ ਦਾ ਇਕੱਠ ਸੀਗਾ। ਜਿਹੜੀ ਪਿਛਲੇ ਸਾਲ ਸਾਡੀ ਇੰਡਸਟਰੀ ਖਰਾਬ ਹੋਈ ਹੈ, ਉਸ ਨੂੰ ਦੇਖਦੇ ਹੋਏ ਸਾਰੇ ਮਿਲਰਾਂ ਨੇ ਇਸ ਵਾਰੀ ਤਹੱਈਆ ਕੀਤਾ ਹੋਇਆ, ਨਾ ਉਹ ਕਾਗਜ਼ ਭਰ ਰਹੇ ਨੇ, ਨਾ ਕੁਝ ਹੋਰ ਕਰ ਰਹੇ ਨੇ। ਅਫਸਰ ਮਤਲਬ ਥ੍ਰੈਟਨਿੰਗ ਕਰਕੇ ਉਹਨਾਂ ਤੋਂ ਝੋਨਾ ਲਵਾਉਣਾ ਚਾਹੁੰਦੇ ਨੇ ਮਿਲਰਾਂ 'ਚ, ਪਰ ਮਿਲਰ ਸਾਰੇ ਅੜੇ ਹੋਏ ਨੇ, ਕਿਉਂਕਿ ਉਹਨਾਂ ਨੂੰ ਦਿਖ ਰਿਹਾ ਕਿ ਪਿਛਲੇ ਸਾਲ ਇੱਕ ਵਾਰੀ ਝੋਨਾ ਇੱਕ ਸਾਲ ਦੇ ਵਿੱਚ ਮਿਲ ਹੋਇਆ, ਇਸ ਵਾਰੀ ਝੋਨਾ ਜਿਹੜਾ ਇਹ ਮਤਲਬ 2 ਸਾਲ 'ਚ ਮਿਲ ਨਹੀਂ ਹੋ ਸਕਦਾ। ਸੋ ਗੁੰਮਰਾਹ ਕਰਨਾ ਚਾਹੁੰਦੇ ਨੇ, ਗੁੰਮਰਾਹ ਨਹੀਂ ਅਸੀਂ ਕਰਾਂਗੇ।
ਪੰਜਾਬ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਚਿੱਠੀ ਲਿਖੀ ਕੱਲ੍ਹ ਭਗਵੰਤ ਮਾਨ ਸੈਂਟਰ ਸਰਕਾਰ ਨੂੰ, ਕੀ ਲੱਗਦਾ ਕਿ ਪੱਲਾ ਝਾੜ ਰਹੀ ਹੈ ਪੰਜਾਬ ਸਰਕਾਰ ਕੀ?
ਹਾਂਜੀ, ਉਹਨਾਂ ਨਹੀਂ ਜੀ, ਉਹਦੇ ਜਿਹੜੀ ਅਸਲ 'ਚ ਮਾਨ ਸਾਹਿਬ ਨੇ ਚਿੱਠੀ ਠੀਕ ਲਿਖੀ ਹੈ, ਪਰ ਇਹ ਚਿੱਠੀ 5 ਮਹੀਨੇ ਲੇਟ ਲਿਖੀ ਹੈ, ਕਿਉਂਕਿ ਅਫਸਰਾਂ ਨੂੰ ਇਹ ਕਹਿੰਦੇ ਨੇ ਵੀ ਉਹਨਾਂ ਨੇ ਦੱਸਿਆ ਨਹੀਂ ਅਫਸਰਾਂ ਨੂੰ। ਅਫਸਰਾਂ ਦਾ ਕੰਮ ਕੀ ਹੈ ਵੀ ਝੋਨੇ ਜਿੰਨੇ ਕਿਸਾਨ ਰੋਲਣਗੇ, ਜਿੰਨੇ ਸ਼ੈੱਡ ਵਾਲੇ ਰੋਲਣਗੇ, ਆੜ੍ਹਤੀ, ਓਨੇ ਉਹਨਾਂ ਨੂੰ ਪੈਸੇ ਵੱਧ ਬਣਨਗੇ। ਸੋ ਅਫਸਰਾਂ ਦਾ ਕੰਮ ਹੈ ਕਿ ਪੈਸੇ ਕਿਵੇਂ ਕਮਾਈਏ। ਹੁਣ ਮਾਨ ਸਾਹਿਬ ਨੇ ਸਖਤੀ ਨਾਲ ਚਿੱਠੀ ਲਿਖੀ ਹੈ, ਫਿਰ ਉਹ ਪਰਸਨਲ ਜਾਣਗੇ। ਪਰ ਅਸੀਂ ਇਹ ਕਹਿ ਰਹੇ ਹਾਂ ਕਿ ਝੋਨਾ ਤੁਸੀਂ ਮਤਲਬ ਆਪਣੇ ਗਰਾਊਂਡਾਂ 'ਚ ਲਵਾ ਲਓ, ਅਸੀਂ ਬਾਅਦ 'ਚ ਮਿਲ ਕਰ ਲਾਂਗੇ ਜੇ ਕਰਨਾ।
F4 ਦਾ ਜਿਹੜਾ ਰਾਈਸ ਆ, ਉਹ ਸ਼ੈਲਰਾਂ ਬੜਾ ਗੁੰਮਰਾਹ ਹੋਇਆ, ਕੀ ਕਹਿਣਾ ਚਾਹੋਗੇ ਸ਼ੈਲਰਾਂ ਮਾਲਕਾਂ ਨੂੰ? F4 ਦੀ ਰਾਈਸ।
FRK rice, fortified rice ਦਾ ਜੀ ਬਿਲਕੁਲ ਅਸੀਂ ਇੰਡੀਆ ਲੈਵਲ ਤੇ ਬਾਈਕਾਟ ਕਰਨ ਜਾ ਰਹੇ ਹਾਂ। ਇਹਦੇ ਨਾਲ ਮਿਲਰਾਂ ਦੀ ਬਹੁਤ ਵੱਡੀ ਬਲੈਕਮੇਲਿੰਗ ਹੋ ਰਹੀ ਹੈ। ਇੱਕ ਬੰਦਾ ਆਉਂਦਾ ਪਾਸ ਕਰ ਦਿੰਦਾ, ਦੂਜਾ ਫੇਲ ਕਰ ਦਿੰਦਾ। ਸੋ ਲੋਕਾਂ ਨੂੰ ਇਹ ਲੱਗਦਾ ਕਿ ਅਸੀਂ FSI ਦੇ ਲਾਇਸੈਂਸ ਦੇ ਵਿੱਚ ਫਸਾ ਲਿਆ ਇਹਨਾਂ ਨੇ, ਸਾਡੇ ਨਾਲ ਧੋਖਾ ਹੋ ਗਿਆ। ਸੋ ਇਨ ਸਪਾਈਟ ਆਫ that ਕਿ ਅਸੀਂ ਤਾਂ ਇੱਕ ਸੇਵਾ ਭਾਵਨਾ ਵਾਲਾ ਕੰਮ ਕੀਤਾ, ਪਰ ਇਹ ਸਾਡੀ ਬਲੈਕਮੇਲਿੰਗ FC ਦੇ ਵਿੱਚੋਂ ਖਤਮ ਨਹੀਂ ਹੋ ਰਹੀ। ਬਲੈਕਮੇਲਿੰਗ FC ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ। ਇਸ ਕਰਕੇ ਇਹਨੂੰ ਇੰਡੀਆ ਲੈਵਲ ਤੇ ਬਾਈਕਾਟ ਕਰਾਂਗੇ।
Thank you.